one ਇਹ ਜੀ ਅੱਜ ਦਾ ਮਾਮਲਾ ਜੀ ਫੇਕ ਐਸਟੀਐਫ ਵਿਜੀਲੈਂਸ ਦੀ ਟੀਮ ਬਣ ਕੇ ਜੋ ਬਿਜਲੀ ਵਿਭਾਗ ਦੇ ਐਕਸੀਅਨ ਐਸਡੀਓ ਜੀ ਉਹਨਾਂ ਕੋਲੋਂ 720000 ਦੀ ਰੋਤੀ ਲੈ ਕੇ ਗਏ ਉਸ ਦਾ ਮਾਮਲਾ ਇਹ ਜੀ ਸਾਡੇ ਲੁਧਿਆਣਾ ਵਿਖੇ ਦੇ ਥਾਣਾ ਲਖਾ ਦੇ ਸਬੰਧ ਵਿੱਚ ਇੱਕ ਸਾਨੂੰ 15 ਤਰੀਕ ਨੂੰ ਐਸਡੀਓ ਜਿਸਕਰਨ ਪ੍ਰੀਤ ਸਿੰਘ ਉਹਨਾਂ ਵੱਲੋਂ ਸਾਨੂੰ ਇੱਕ ਇਤਲਾਹ ਵੀ ਨਹੀਂ ਸੀ ਕਿ ਅੱਜ ਤੋਂ 20 ਦਿਨ ਪਹਿਲਾਂ ਕਰੀਬ ਸਾਡੇ ਕੋਲ ਦੋ ਬੰਦੇ ਆਉਂਦੇ ਨੇ ਉਹ ਦੱਸਦੇ ਆ ਕਿ ਅਸੀਂ ਇੱਕ ਪਲਾਸਟਿਕ ਦੀ ਫੈਕਟਰੀ ਮੁਲਾਪੁਰ ਲੱਖਾਂ ਰੁਪਏ ਲਗਾਉਣੀ ਹੈ ਜਿਸ ਦੇ ਸਬੰਧ ਵਿੱਚ ਸਾਨੂੰ ਬਿਜਲੀ ਦਾ ਕਨੈਕਸ਼ਨ ਚਾਹੀਦਾ ਹੋਣਾ ਜਿਸ ਲਈ ਉਹਨਾਂ ਨੇ ਇਹਨਾਂ ਨੂੰ ਇੱਕ ਜਗ੍ਹਾ ਦਾ ਕੋਈ ਮੌਕਾ ਵੀ ਦਿਖਾਇਆ ਤੇ ਇਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਕਿ ਕੀ ਇਹਦੇ ਵਿੱਚ ਫਾਰਮੈਲਿਟੀਜ਼ ਹੋਣੀਆਂ ਕਿੰਨੀ ਫੀਸ ਹੁੰਦੀ ਹੈ ਕਿਸ ਤਰ੍ਹਾਂ ਆਨਲਾਈਨ ਅਪਲਾਈ ਹੁੰਦਾ ਵਾ ਤੇ ਇਹ ਉਸ ਦਿਨ ਚਾਰੇ ਜਣੇ ਆਏ ਸੀ ਚਾਰੇ ਦੋਸ਼ੀ ਆਏ ਸੀ ਬਟ ਦੋ ਜਣੇ ਦਫ਼ਤਰ ਚ ਗਏ ਸੀ ਤੇ ਇਹਨਾਂ ਨੇ ਤਾਲਮਿਲ ਕਰਕੇ ਆਪਣੀ ਗੱਲਬਾਤ ਕਰਕੇ ਵਾਪਸ ਆ ਗਏ ਸੀ ਉਸ ਤੋਂ ਬਾਅਦ ਇਹ ਇਸ ਸੋਮਵਾਰ ਨੂੰ 13 ਅਕਤੂਬਰ 2025 ਨੂੰ ਇਹ ਚਾਰੇ ਜਣੇ ਦੁਬਾਰਾ ਐਕਸ਼ਨ ਸਾਹਿਬ ਦੇ ਦਫ਼ਤਰ ਆਉਂਦੇ ਨੇ ਜਿੱਥੇ ਇਹਨਾਂ ਦੀ ਮੁਲਾਕਾਤ ਸਬੰਧਤ ਐਸਜੀਓ ਐਕਸ਼ਨ ਸਾਹਿਬ ਰਵੀ ਚੋਪੜਾ ਜੀ ਉਹਨਾਂ ਨਾਲ ਹੁੰਦੀ ਹੈ ਉਹਨਾਂ ਨਾਲੇ ਸਾਰੀ ਗੱਲਬਾਤ ਕਰਦੇ ਨੇ ਜਿਸ ਤੇ ਜਦੋਂ ਇਹ ਗੱਲਬਾਤ ਕਰਕੇ ਬਾਹਰ ਨਿਕਲਦੇ ਨੇ ਤਾਂ ਐਸਜੀਓ ਜਿਸ ਕਿਰਨਪ੍ਰੀਤ ਸਿੰਘ ਦੱਸਦੇ ਨੇ ਕਿ ਇਹਨਾਂ ਨੇ ਇਸ ਨੂੰ ਗੁੱਟੋਂ ਫੜ ਕੇ ਐਕਸ਼ਨ ਸਾਹਿਬ ਦੇ ਦਫ਼ਤਰ ਵਿੱਚ ਬਿਠਾ ਲਿਆ ਜਿੱਥੇ ਇਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਅਸੀਂ ਚਾਰੋਂ ਜਣੇ ਜਿਸ ਵਿੱਚ ਜੋ ਮੁੱਖ ਬੰਦਾ ਗੱਲਬਾਤ ਕਰ ਰਿਹਾ ਸੀ ਕਿ ਮੈਂ ਇਨਸਪੈਕਟਰ ਗਰਗਨਾ ਤੇ ਤੁਹਾਡੇ ਐਕਸ਼ਨ ਰਵੀ ਜੋਬਰਾ ਜੀ ਨੇ ਮੇਰੇ ਕੋਲੋਂ 2 ਲੱਖ ਦੀ ਡਿਮਾਂਡ ਕੀਤੀ ਆ ਇਸ ਕਨੈਕਸ਼ਨ ਨੂੰ ਲਿਵਾਉਣ ਵਾਸਤੇ ਜਿਸ ਦੇ ਸਵਾਨ ਵਿੱਚ ਸਾਡੇ ਕੋਲ ਪੂਰਾ ਸਬੂਤ ਵੀ ਹਨ ਤੇ ਇਹਨਾਂ ਨੇ ਇੱਕ ਹੀ ਗੱਲਬਾਤ ਕੀਤੀ ਕਿ ਜੇ ਇਸ ਦੇ ਵਿੱਚ ਜੋ 1 ਲੱਖ ਹਿੱਸਾ ਸੀ ਉਹ ਤੇਰਾ ਐਸ ਡੀਓ ਜਿਸਕਰ ਨੂੰ ਪੂਰਾ ਕਰੀ ਤਸਿਲਿਆ ਇਸ ਤੋਂ ਬਾਅਦ ਇਹਨਾਂ ਨੇ ਇਸ ਨੂੰ ਮੌਕਾ ਦਿੱਤਾ ਕਿ ਜੇ ਤੂੰ ਇਸ ਟੀ ਨੂੰ ਰਫਾ-ਦਫਾ ਕਰਨਾ ਹੋ ਤਾਂ ਇਸ ਨੂੰ ਮੌਕੇ ਤੇ ਤੁਹਾਨੂੰ ਵੇਖ ਸਕਦਾ ਵਾ ਅਦਰਵਾਈਜ਼ ਤੇਰੇ ਖਿਲਾਫ ਵਿਜੀਲੈਂਸ ਦੇ ਵਿੱਚ ਬਤੌਰ ਪਰਚਾ ਵੀ ਦਰਜ ਹੋਊਗਾ ਤੇ ਸਾਰੇ ਵੀਡੀਓ ਨੂੰ ਬਲਾ ਕੇ ਤੁਹਾਡਾ ਹਸ਼ਮ ਵੀ ਕੀਤਾ ਜਾਊਗਾ ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਥੋੜੀ ਜੀ ਮਲਾਪਸ ਦੇ ਵਿੱਚ ਇਹਨਾਂ ਦੀ ਗੱਲ ਸੁਣੇ ਨਹੀਂ ਚੜੀ ਤਾਂ ਇਹਨਾਂ ਚਾਰੇ ਦੋਸ਼ੀਆਂ ਨੇ ਜੋ ਕਿ ਦੋ ਗੱਡੀਆਂ ਤੇ ਆਏ ਸਨ ਇੱਕ ਨੋਵਾ ਗੱਡੀ ਇੱਕ ਕੋਰੋਲਾ ਗੱਡੀ ਸੀ ਇਹਨਾਂ ਦੋਨਾਂ ਜੋ ਐਸਡੀਓਸੀ ਤੇ ਜਈ ਜੋ ਪ੍ਰਮਿੰਦਰ ਸਿੰਘ ਇਸ ਨੂੰ ਵੀ ਮੌਕੇ ਤੇ ਬੁਲਾ ਲਿਆ ਸੀ ਐਕਸਨ ਸਾਹਿਬ ਉੱਥੋਂ ਖਿਸਕਦੇ ਸਨ ਐਸ ਡੀਓ ਜਿਸਕਰਮਿੰਟ ਸਿੰਘ ਤੇ ਜਈ ਪ੍ਰਮਿੰਦਰ ਸਿੰਘ ਇਹਨਾਂ ਦੋਨਾਂ ਨੂੰ ਇਹਨਾਂ ਨੇ ਰਵਾ ਕਰਕੇ ਆਪਣੀ ਗੱਡੀ 'ਚ ਬਿਠਾ ਲਿਆ ਤੇ ਇਹਨਾਂ ਕੋਲੋਂ 20 ਲੱਖ ਰੁਪਏ ਦੀ ਮੰਗ ਕੀਤੀ ਜਿਸ ਤੋਂ ਬਾਅਦ ਇਹ ਚਾਰੇ ਮੋਸ਼ੀ ਇਹਨਾਂ ਨੂੰ ਪਾਮ ਕੋਟ ਨੇੜੇ ਲੁਧਿਆਣਾ ਵਿੱਚ ਲੈ ਗਏ ਜਿੱਥੇ ਇਹਨਾਂ ਨੇ ਡਰਦੇ ਮਾਰੇ ਨੇ ਆਪਣੇ ਅਲੱਗ-ਅਲੱਗ ਰਿਸ਼ਤੇਦਾਰਾਂ ਤੋਂ ਨਜ਼ਦੀਕੀਆਂ ਤੋਂ 7 ਲੱਖ 20 ਹਜ਼ਾਰ ਰੁਪਏ ਮੰਗਵਾ ਕੇ ਇਹਨਾਂ ਨੂੰ ਸਪੁਰਦ ਕੀਤਾ ਜਿਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜੋ ਬਾਕੀ ਰਹੀਦੀ ਰਕਮ ਆ ਉਹ ਅਸੀਂ ਇੱਕ ਸਮੇਂ ਤੋਂ ਲਵਾਂਗੇ ਤੁਹਾਡੇ ਤੋਂ ਲਵਾਂਗੇ ਤੇ ਇਹਨਾਂ ਨੂੰ ਛੱਡ ਕੇ ਵਾਪਸ ਚਲੇ ਗਏ ਜਿਸ ਤੋਂ ਬਾਅਦ ਸਾਨੂੰ 15 ਤਰੀਕ ਨੂੰ ਆ ਕੇ ਜਿਸ ਕਰਨ ਪ੍ਰੈਸਨ ਦੀ ਐਸਟੀਮੇਟ ਸਾਨੂੰ ਇੱਥੇ ਆ ਕੇ ਦਿਖਲਾ ਦਿੱਤੀ ਸੀ ਜਿਸ ਤੇ ਅਸੀਂ ਅਧੀਨ ਤਾਰਾ 140 3192 385 35 ਬੀ ਐਨ ਐਸ ਦੇ ਤਹਿਤ ਥਾਣਾ ਦੱਖੜ ਵਿਖੇ 181/25 ਪਰਚਾ ਰਜਿਸਟਰੀ ਦਾ ਸੀ ਪਰਚੇ ਦੇ ਵਿੱਚ ਜੋ ਨਾਮ ਲਿਖਵਾਏ ਗਏ ਸੀ ਉਹ ਜੋ ਇਹਨਾਂ ਨੇ ਗਲਤ ਆਪਣੇ ਨਾਮ ਦੱਸੇ ਸੀ ਜਿਵੇਂ ਇੱਕ ਨੇ ਆਪਣੇ ਆਪ ਨੂੰ ਇੰਸਪੈਕਟਰ ਕਰਨ ਦੱਸਿਆ ਸੀ ਇਕ ਨੇ ਆਪਣੇ ਆਪ ਨੂੰ रवि ਅਰਾਜਵੀਰ ਦੱਸਿਆ ਸੀ ਸੋ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਦਾ ਜਿਸ ਤੋਂ ਬਾਅਦ ਸਾਡੇ ਥਾਣਾ ਲਖਾ ਦੀ ਟੀਮ ਨੇ ਬੜੀ ਹੀ ਮਿਹਨਤ ਦਿਨਾਂ ਅਲੱਗ-ਅਲੱਗ ਟੈਕਨੀਕਲ ਸਾਧਨ ਹਿਊਮਨ ਇੰਟੈਲੀਜੈਂਸ ਇਹਨਾਂ ਦੀ ਗੱਡੀਆਂ ਨੂੰ ਫਾਲੋਅ ਅਪ ਕਰਕੇ ਹਰ-ਹਰ ਚੀਜ਼ ਤੇ ਅਸੀਂ ਕੰਮ ਕੀਤਾ ਤੇ ਵਿਦਨ 2 ਡੇਸ ਅਸੀਂ ਇਹ ਮੁਕੱਦਮਾ ਡਰੈਸ ਕੀਤਾ ਸੋ ਇਸ ਵਿੱਚ ਇਹ ਸਾਹਮਣੇ ਆਇਆ ਕਿ ਜੋ ਇਹ ਚਾਰੇ ਦੋਸ਼ੀ ਸਨ ਇਹ ਕਿਸੇ ਵੀ ਵਿਜੀਲੈਂਸ ਕਿਸੇ ਵੀ ਐਸਟੀਐਫ ਕਿਸੇ ਵੀ ਹੋਰ ਪੁਲਿਸ ਦੇ ਮਹਿਕਮੇ ਨਾਲ ਸੰਬੰਧਤ ਨਹੀਂ ਹਨ ਇਹਨਾਂ ਦੀ ਪਛਾਣ ਜੋ ਹੋਈ ਹੈ ਇਹ ਸਭ ਤੋਂ ਪਹਿਲਾ ਦੋਸ਼ੀ ਅਮਨਦੀਪ ਸਿੰਘ ਉਰਫ ਰਾਜਵੀਰ ਜੋ ਕਿ ਪਟਿਆਲੇ ਦਾ ਰਹਿਣ ਵਾਲਾ ਹੈ। ਦੂਸਰਾ ਦੋਸ਼ੀ ਵਿਨੇ ਅਰੋੜਾ ਜੋ ਕਿ ਪਟਿਆਲੇ ਦਾ ਰਹਿਣ ਵਾਲਾ ਹੈ। ਤੀਸਰਾ ਦੋਸ਼ੀ ਗੁਰਵਿੰਦਰ ਸਿੰਘ ਜੋ ਕਿ ਇੰਸਪੈਕਟਰ ਗਗੜ ਬਣਿਆ ਸੀ ਉਹ ਵੀ ਪਟਿਆਲੇ ਦਾ ਰਹਿਣ ਵਾਲਾ। ਚੌਥਾ ਦੋਸ਼ੀ ਬ੍ਰਹਮਵਿੱਤ ਸਿੰਘ ਇਹ ਪਟਿਆਲੇ ਦਾ ਰਹਿਣ ਵਾਲਾ। ਇਹ ਚਾਰੀ ਦੋਸ਼ੀ মিডিਆ ਨਾਲ ਸੰਬੰਧਿਤ ਨੇ। ਇਹਨਾਂ ਦੇ ਕੋਲੋਂ ਸਾਨੂੰ ਤੈਲਕਾ মিডিਆ ਪੰਜਾਬ نیوز ਅਲੱਗ-ਅਲੱਗ মিডিਆ ਦੇ ਸੰਬੰਧ ਵਿੱਚ ਸਾਨੂੰ ਆਈ ਡੀ ਕਾਰਡ ਵੀ ਇਹਨਾਂ ਦੇ ਬਰਕਰਾਰ ਹੋਏ ਨੇ। ਇਨਾਂ ਦੇ ਫੋਨ ਦੇ ਵਿੱਚੋਂ ਸਾਨੂੰ ਵਰਦੀ ਦੇ ਵਿੱਚ ਫੋਟੋਗ੍ਰਾਫਸ ਹੀ ਮਿਲੀਆਂ ਨੇ ਜਿਸ ਵਿੱਚ ਜੋ ਇਨਸਪੈਕਟਰ ਗਗਨ ਆਪਣੇ ਆਪ ਨੂੰ ਦੱਸ ਰਿਹਾ ਸੀ ਇਸ ਦੀਆਂ ਵਰਦੀ ਦੇ ਵਿੱਚ ਫੋਟੋਸ ਵੀ ਨੇ ਸੋ ਇਹਨਾਂ ਚਾਰਾਂ ਨੇ ਦੋਸ਼ੀਆਂ ਨੇ ਹਮਸਲਾ ਹੋ ਕੇ ਇਹਨਾਂ ਨੂੰ ਠੱਗੀ ਮਾਰਦੇ ਨੀਤ ਨਾਲ ਬਲੈਕਮੇਲ ਕੀਤਾ ਇਹਨਾਂ ਨੂੰ ਬੰਦੀ ਬਣਾਇਆ ਇਹਨਾਂ ਨੂੰ ਅਗਵਾ ਕਰਕੇ ਲੈ ਗਏ ਤੇ ਇਹਨਾਂ ਤੋਂ 7,20,000 ਰੁਪਏ ਐਕਸਟਰੈਕਟ ਕੀਤਾ ਹੁਣ ਅਸੀਂ ਇਹਨਾਂ ਚਾਰਾਂ ਦੋਸ਼ੀਆਂ 'ਚੋਂ ਦੋ ਜੋ ਮੇਨ ਸਰਗਣਾ ਸੀ ਪਹਿਲਾ ਜੋ ਇਨਸਪੈਕਟਰ ਗਗਨ ਬਣਿਆ ਸੀ ਜਿਸ ਦਾ ਅਸਲ ਨਾਮ ਗੁਰਵਿੰਦਰ ਸਿੰਘ ਵਾਸੀ ਪੁੱਤਰ ਸਿਕੰਦਰ ਸਿੰਘ ਵਾਸੀ ਝੀਲ ਥਾਣਾ ਤ੍ਰਿਪੜੀ ਜ਼ਿਲ੍ਹਾ ਪਟਿਆਲਾ ਦਾ ਦੂਸਰਾ ਬ੍ਰਹਮਬਰੀ ਸਿੰਘ ਪੁੱਤਰ ਗੁਰਵਿੰਦਰ ਸਿੰਘ ਵਾਸੀ ਮਕਾਨ ਨੰਬਰ 30 ਬਟਾ 199 ਸਫਾਬਾਦੀ ਗੇਟ ਪਟਿਆਲਾ ਦਾ ਰਹਿਣ ਵਾਲਾ ਇਹਨਾਂ ਦੋਸ਼ੀਆਂ ਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਉਹ ਇਹਨਾਂ ਕੋਲੋਂ ਸਾਨੂੰ ਮੀਡੀਆ ਦੇ ਆਈਡੀ ਕਾਰਡ ਵਰਦੀ ਦੇ ਵਿੱਚ ਫੋਟੋਗ੍ਰਾਫਸ ਇਹਨਾਂ ਕੋਲੋਂ ਜੋ ਗੱਡੀ ਵਾਰਦਾਤ ਵਿੱਚ ਇੱਕ ਨਵਾਂ ਵਰਤੀ ਸੀ ਇੱਕ ਹੋਰ ਨਵਾਂ ਇਹਨਾਂ ਕੋਲੋਂ ਦੋ ਨਵਾਂ ਵਰਕਰ ਕਿੱਟੀਆਂ ਨੇ ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ ਜੋ ਰਕਮ 720000 ਇਹ ਵਿਨੇ अरोड़ा ਦੇ ਬਾਸ ਪਈ ਹੈ ਜੋ ਇਹਨਾਂ ਨੇ ਹਜੇ ਇਸ ਕੀ ਦੀ ਆਪਸ ਦੇ ਵਿੱਚ ਵੰਡ ਕਰ ਲਈ ਸੀ ਸੋ ਇਹਨਾਂ ਦੋਨੋਂ ਦੋਸ਼ੀਆਂ ਦੀ ਭਾਰ ਜਾਲੀ ਹੈ ਬਹੁਤ ਜਲਦੀ ਇਸ ਨੂੰ ਉਹਨਾਂ ਨੂੰ ਅਰੈਸਟ ਕਰਕੇ ਇਹ ਰਕਮ ਵੀ ਬਰਬੰਦ ਕਰਾਂਗੇ ਤੇ ਇਹਨਾਂ ਨੂੰ ਸਾਰੇ ਦੁਨੀਆ ਦੇ ਸਾਹਮਣੇ ਨਿਸ਼ਾਨ ਕਰਾਂਗੇ ਸਰ ਇਹਨਾਂ ਦਾ ਕੋਈ ਪਹਿਲੇ ਵੀ ਪਰਚੇ ਦਰਜ ਨਹੀਂ ਹੈ ਕੋਈ ਕ੍ਰਾਈਮ ਕ੍ਰਿਮੀਨਲ ਰਿਕਾਰਡ ਨਹੀਂ ਨਾ ਬਿਲਕੁਲ ਜੀ ਇਹਨਾਂ ਦਾ ਪਹਿਲਾ ਕ੍ਰਿਮੀਨਲ ਰਿਕਾਰਡ ਹੈਗਾ ਜੀ ਇਹਨਾਂ ਦੀ ਪਿਛੋਕੜ ਦੇ ਵਿੱਚ ਇਹਨਾਂ ਦੇ ਕੋਲ ਪਹਿਲਾਂ ਵੀ ਐਕਸਟਰਸ਼ਨ ਦੇ ਠੱਗੀਆਂ ਦੇ ਇਸ ਤਰੀਕੇ ਦੇ ਮਾਮਲੇ ਦਰਜ ਨੇ ਜਿਨ੍ਹਾਂ ਬਾਬਤ ਅਸੀਂ ਇਹਨਾਂ ਦੇ ਜੋ ਅਲੱਗ-ਅਲੱਗ ਸ ਇਨਾਂ ਦੀ ਰਿਮਾਂਡ ਅੱਜ ਲੈ ਕੇ ਹੋਰ ਵੀ ਡਿਟੇਲ ਦੇ ਵਿੱਚ ਪੁੱਛੇ ਕਰਾਂਗੇ ਸੋ ਇਹਨਾਂ ਦਾ ਜੋ ਪੂਰਨ ਪਾਸਟ ਪਿਨਨਲ ਰਿਕਾਰਡ ਆ ਉਹ ਵੀ ਸਾਹਮਣੇ ਲੈ ਕੇ ਆਵਾਂਗੇ ਉਸ ਦੇ ਬਾਰੇ ਡਿਟੇਲ ਦੇ ਵਿੱਚ ਕਨੇ ਕਨੇ ਗਵਾਹਾਂ ਦੇ ਬਾਰੇ ਤੁਹਾਨੂੰ ਜਿਹਦੇ ਬਾਰੇ ਦੱਸਾਂਗੇ ਸਰ ਇਹਨਾਂ ਦੀ ਗ੍ਰਿਫਤਾਰੀ ਕਿਥੋਂ ਹੋਈ ਗਈ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਪਟਿਆਲਾ ਤੋਂ ਹੋਈ ਹੈ ਕੋਈ ਅਸਲਾ ਮਿਲਿਆ ਕੀ ਇਹਨਾਂ ਨੂੰ ਨਹੀਂ ਕਿਸੇ ਤਰੀਕੇ ਦਾ ਵੀ ਅਸਲਾ ਨਹੀਂ ਮਿਲਿਆ ਬਸ ਪਰ ਲਾਲਾਂ ਨੇ ਇਹਨਾਂ ਨੂੰ ਜੋ ਦਫ਼ਤਰ ਜਦੋਂ ਇਹਨਾਂ ਨੂੰ ਗਵਾਹ ਕੀਤਾ ਸੀ ਤਾਂ ਇਹਨਾਂ ਨੇ ਧਮਕੀ ਜ਼ਰੂਰ ਦਿੱਤੀ ਸੀ ਕਿ ਸਾਡੇ ਕੋਲ ਅਸਲਾ ਵੀ ਹੈ ਜੇ ਤੁਸੀਂ ਭੱਜਣ ਦੀ ਜਾਂ ਕਿਸੇ ਵਿੱਚ ਲਾਕੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਅਸੀਂ ਗੋਲੀ ਵੀ ਕਰੋਲਾ ਗੱਡੀ ਨੂੰ ਵਜਿੱਤ ਕਵਰ ਕਰਨੇ ਆਂ ਕਰੋਲਾ ਗੱਡੀ ਜੋ ਵਿਨੇ ਅਰੋੜਾ ਦੀ ਜਿਸ ਪਾਸ ਸਰਗਮ ਵੀ ਪਈ ਐ ਇਹਨਸ ਨੂੰ ਬਹੁਤ ਜਲਦੀ ਅਰੈਸਟ ਕਰਕੇ ਇਸ ਕੋਲੋਂ ਕਰੋਲਾ ਗੱਡੀ ਵੀ ਤੋੜ ਕੇ ਦਿੱਤੀ ਜਾਓ ਤੇ ਇਸ ਕੋਲੋਂ ਜੋ ਬੰਦੀ ਰਕਮ 720000 ਰੁਪਇਆ ਵਾ ਉਹ ਵੀ ਕਵਰ ਕਰ ਦਿਓ